ਰਾਜਮਾਨ ਮੇਰੇ ਵੀਰ ਅਨੰਦ ਕਿਸ਼ੋਰ ਜੀ ਜੋ ਪ੍ਰੈਜ਼ੀਡੈਂਟ ਹੈਗੇ ਸਤਿਗੁਰੂ ਰਵਿਦਾਸ ਧਰਮ ਸਮਾਜ ਪੰਜਾਬ ਉਹਨਾਂ ਦੇ ਨਾਲ ਸਮੂਚੀ ਕਾਲੀ ਦਲ ਦੀ ਲੀਡਰਸ਼ਿਪ ਤੇ ਅਨੰਦ ਕਿਸ਼ੋਰ ਜੀ ਦੇ ਟੀਮ ਦੇ ਸਾਰੇ ਮੈਂਬਰ ਸਾਥੀ ਦੋਸਤ ਸਾਰਿਆਂ ਨੂੰ ਸਭ ਤੋਂ ਪਹਿਲੇ ਮੈਂ ਫਤਿਹ ਅੱਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੀ ਹਾਲਾਤ ਜਿਦੋਂ ਦੀਆਂ ਦਿੱਲੀ ਵਾਲੀਆਂ ਨੈਸ਼ਨਲ ਪਾਰਟੀਆਂ ਆਈਆਂ ਊਰਾ ਹਾਲ ਕਰ ਦਿੱਤਾ ਆ ਝਾੜੂ ਵਾਲੇ ਨੇ ਤਾਂ ਐਡੀ ਵੱਡੀ ਠੱਗੀ ਮਾਰੀ ਆਪਣੇ ਨਾਲ ਕਹਿੰਦੇ ਕੁਛ ਥੀਦ ਹੁੰਦੇ ਕੁਛ ਸੀ ਅਸਲੀਅਤ ਕੁਛ ਹੋਰ ਸੀ ਆ ਜਿਹੜੀਆਂ ਪਾਰਟੀਆਂ ਜਿਹੜੀਆਂ ਦਿੱਲੀ ਦੀਆਂ ਨੈਸ਼ਨਲ ਪਾਰਟੀਆਂ ਤੇ ਪੰਜਾਬ ਦੀ ਖੇਤਰੀ ਪਾਰਟੀਆਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਆਕਾਲੀ ਦਲ ਪੰਜਾਬ ਦੀ ਪਾਰਟੀ ਹੈ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ ਅਕਾਲੀ ਦਲ ਸਮਝਦੀ ਐ ਤੁਹਾਡੀਆਂ ਮੁਸ਼ਕਲਾਂ ਕੀ ਐ ਕਿਉਂਕਿ ਪੰਜਾਬ ਦੀ ਰਹਿਣ ਵਾਲੀ ਐ ਸਾਡੇ ਲੀਡਰ ਇੱਥੇ ਹੀ ਜੰਮੇ ਪਲੇ ਐ ਤੁਹਾਡੀਆਂ ਘਰਾਂ ਚੋਂ ਨਿਕਲੇ ਐ ਆ ਦਿੱਲੀ ਦੀਆਂ ਕੇਜਰੀਵਾਲ ਦੀਆਂ ਪਾਰਟੀਆਂ ਭਾਵੇਂ ਕਾਂਗਰਸ ਹੋਏ ਭਾਵੇਂ ਭਾਜਪਾ ਹੋਏ ਉਹਨਾਂ ਦਾ ਲਗਾ ਪੰਜਾਬ ਨਹੀਂ ਉਹ ਇੱਥੇ ਕਾਬਜ ਹੋਣਾਉਂਦੇ ਐ ਤੁਸੀਂ ਦੇਖ ਲਓ ਜਦੋਂ ਜਦੋਂ ਪੰਜਾਬ ਵਿੱਚ ਅਕਾਲੀ ਦਲ ਦਾ ਰਾਜ ਰਿਆ ਹਰ ਕਿਸਮ ਦੀ ਸਹੂਲਤ ਗਰੀਬ ਆਚਾਰੇ ਨੂੰ ਕਿਸਾਨ ਨੂੰ ਵਪਾਰੀ ਨੂੰ ਦਿੱਤੀ ਗਈ ਅੱਜ ਜੋ ਕੁਝ ਵੀ ਮਿਲਦਾ ਸੀ ਦੇਖੋ ਤੁਸੀਂ ਯਾਦ ਕਰੋ ਵੱਡੇ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਨੀਲੇ ਕਾੜ ਦੇ ਕੇ ਉਹਨਾਂ ਨੇ ਸ਼ਗਨ ਸਕੀਮ ਉਹਨਾਂ ਨੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਪੈਨਸ਼ਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਐਸੀ ਬੱਚਿਆਂ ਨੂੰ ਮੁਫਤ ਪੜਾਉਣਾ ਸਕਾਲਰਸ਼ਿਪ ਸਕੀਮ ਬਾਦਲ ਸਾਹਿਬ ਨੇ ਅਕਾਲੀ ਦਲ ਨੇ ਸ਼ੁਰੂ ਕੀਤੀ ਲੜਕੀਆਂ ਨੂੰ ਸਾਈਕਲ ਦੇਣੇ ਅਕਾਲੀ ਦਲ ਨੇ ਸ਼ੁਰੂ ਕੀਤੇ ਐਸੀ ਭਾਈਦੇ ਬੱਚੇ ਨੂੰ ਮੁਫਤ ਪੜਾਈ ਦੀ ਸਕੀਮ ਸਾਰੀ ਅਕਾਲੀ ਦਲ ਨੇ ਕੀਤੀ ਜਿੰਨੀ ਤੁਸੀਂ ਤਰੱਕੀ ਦੇਖੋਗੇ ਸ਼ਹਿਰਾਂ ਵਿੱਚ ਸੀਮੇ ਤੁਸੀਂ ਆਪਣਾ ਹੀ ਹਲਕਾ ਦੇਖ ਲੋ ਢੀਲੋ ਸਾਹਿਬ ਇੱਥੇ ਤੁਹਾਡੇ ਸੇਵਾਦਾਰ ਹੈ ਮੇਰੇ ਤਾਂ ਢੀਲੋ ਸਾਹਿਬ ਨਾਲ ਬਹੁਤ ਭਰਾਵਾ ਵਾਂਗੂ ਸੰਬੰਧ ਹੈ ਮੈਨੂੰ ਲੱਗਦਾ ਥੋੜੇ ਹਲਕੇ ਕਿੰਨਾ ਕਲਾ 4-500 ਕਰੋੜ ਰੁਪਇਆ ਇੱਥੇ ਡਿਵੈਲਪਮੈਂਟ ਲਾਇਆ ਤੁਸੀਂ ਦੱਸ ਦਿਓ ਜਦੋਂ ਦਾ ਕਾਂਗਰਸ ਦੀ 5 ਸਾਲ ਸਰਕਾਰ ਰਹੀ ਹੁਣ ਚਾੜ੍ਹਵਾ ਨੇ ਜੇ 1 ਰੁਪਇਆ ਵੀ ਲੱਗਿਆ ਹੋਏ ਲੁਧਿਆਣਾ ਸ਼ਹਿਰ ਵਿੱਚ ਭਾਵੇਂ ਸੜਕਾਂ ਭਾਵੇਂ ਫਲਾਇਓਵਰ ਹੈ ਭਾਵੇਂ ਬਾਈਪਾਸ ਹੈ ਭਾਵੇਂ ਸੀਵਰੇਜ ਹੈ ਖਾਰੀਆਂ ਸੂਲਤਾ ਅਕਸੋਮੀ ਕਾਲੀ ਦਲ ਨਹੀਂ ਸਕਾ ਅਕਾਲੀ ਦਲ ਜਿਹੜੀ ਪਾਰਟੀ ਹੈ ਉਹ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਸਾਰੇ ਧਰਮਾਂ ਦਾ ਸਰਕਾਰ ਕਰਨ ਵਾਲੀ ਪਾਰਟੀ ਹੈ ਸਦਾ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜਾ ਮੁੱਖ ਮੰਤਰੀ ਸੀ ਕਿਸੇ ਵੀ ਧਰਮ ਦਾ ਕੋਈ ਵੀ ਸ਼ੁਭ ਦਿਹਾੜਾ ਹੁੰਦਾ ਉਹ ਆਪ ਜਾ ਕੇ ਉਹਨਾਂ ਨਾਲ ਮਨਾਉਂਦੇ ਨਾਲੇ ਜਿੰਨੇ ਧਾਰਮਿਕ ਸਥਾਨ ਹੈ ਤੁਸੀਂ ਜਾ ਕੇ ਦੇਖੋ ਗੁਰੂ ਰਵਿਦਾਸ ਜੀ ਮਹਾਰਾਜ ਦਾ ਸਥਾਨ ਖਾਲਸਾਗੜ ਉਹਨਾਂ ਨੇ ਬੜਾ ਵਧੀਆ ਪਲਾਨ ਕਰਕੇ 300 ਕੋਰਡ ਦਾ ਪ੍ਰੋਜੈਕਟ ਸ਼ੁਰੂ ਕੀਤਾ ਕੰਮ ਚਲਾਤਾ ਜਦੋਂ ਕਾਂਗਰਸ ਆਈ ਉਹਨੇ ਬੰਦ ਕਰ ਦਿੱਤਾ ਭਗਵਾਨ ਪਾਲ ਮਿੱਤਰੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਪਾਦਲ ਸਾਹਿਬ ਨੇ ਬਣਾਇਆ ਤੁਰਕੀ ਅਨਾਮ ਮੰਦਰ ਪਾਦਲ ਸਾਹਿਬ ਨੇ ਬਣਾਇਆ ਤੇ ਦਰਬਾਰ ਸਾਹਿਬ ਦੀ ਤਾਂ ਸੇਵਾ ਕਰਨੀ ਸੀ ਮੈਨੂੰ ਯਾਦ ਹੈ ਗੁਰੂ ਰਵਿਦਾਸ ਜੀ ਮਹਾਰਾਜ ਦੀ ਇਹ ਯਾਤਰਾ ਵਾਸਤੇ ਵਾਰਨਾ 시ਵਾ ਸੇ ਟ੍ਰੇਨ ਵੀ ਚਲਾਈ ਬਾਦਲ ਸਾਹਿਬ ਨੇ ਚਲਾਈ ਕਿਉਂਕਿ ਸਾਨੂੰ ਪਤਾ ਹੈ ਅਸੀਂ ਤੁਹਾਡੇ ਚ ਰਹਿਣ ਆਲੇ ਆਂ ਤੁਹਾਡੀਆਂ ਭਾਵਨਾ ਪਤਾ ਹੈ ਅੱਜ ਹਾਲਾਤ ਆ ਹੋਵੀਂ ਪੰਜਾਬ ਦੇ ਵਿੱਚ ਜਿੰਦਬ ਦੇ ਝਾੜੂ ਵਾਲੇ ਆਏ ਆ ਗੁੰਡਾ ਗਰਦੀ ਦਾ ਰਾਜ ਗੈਂਗਸਟਰਾਂ ਦਾ ਰਾਜ ਹੋ ਗਿਆ ਨਸ਼ਾ ਘਰ ਘਰ ਪਕਾਦਾ ਇਹਨਾਂ ਨੇ ਮੈਂ ਪੁੱਛਿਆ ਅਫਸਰਾਂ ਨੂੰ ਕਿ ਨਸ਼ਾ ਇੰਨਾ ਜ਼ਿਆਦਾ ਕਿਉਂ ਫੈਲ ਗਿਆ ਉਹ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ ਜੀ ਸਾਨੂੰ ਮੁੱਖ ਮੰਤਰੀ ਦਾ ਹੁਕਮ ਹੈ ਕਿ ਜੇ ਐਮਐਲਏ ਦੇ ਅੱਖੇ ਲੱਗਣਾ ਹੈ ਤੇ ਐਮਐਲਏ ਨੇ ਸਾਨੂੰ ਰੋਕਿਆ ਕਿ ਆਹ ਬੰਦੇ ਜਿਹੜੇ ਵੇਚਦੇ ਐ ਨੂੰ ਹੱਥੀਂ ਲਾਉਣਾ ਕਿਉਂਕਿ ਐਮਐਲਏ ਇਹਨਾਂ ਦੇ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣ ਲੱਗੇ ਕੋਈ 10 ਲੱਖ ਲੈ ਰਿਆ ਮਹੀਨੇ ਦਾ ਕੋਈ 15 ਲੱਖ ਲੈ ਲਿਆ ਆਹ ਤਾਂ ਹਾਲਾਤ ਬਣੇ ਪਏ ਐ ਅੱਜ ਹਾਲਾਤ ਆ ਆਟਾ ਦਾ ਸਕੀਮ ਬੰਦ ਹੋ ਗਈ ਸ਼ਗਰ ਮਿਲ ਨਹੀਂ ਰਿਹਾ ਪੈਨਸ਼ਨਾਂ ਦੇ ਕਾਰਡ ਕੱਟ ਦੇ ਐਸੀ ਸਕਾਲਰਸ਼ਿਪ ਖਤਮ ਕਰ ਦਿੱਤੀ ਆ ਜਿਹੜੇ 200 ਰੁਪਏ ਦੇ ਕਹਿੰਦੇ 300 ਵਧਾ ਦੇ 200 ਤੋਂ ਬਾਅਦ ਉਹ ਸਾ ਵੀ ਦਿੰਦੇ ਹੁੰਦੇ ਸੀ ਤੇ ਅੱਜ ਮੈਂ ਦੇਖਿਆ ਬਹੁਤ ਗਰੀਬ ਜਨਤਾ ਦੇ ਬਿੱਲ ਕਿੱਡੇ ਕਿੱਡੇ ਆਈ ਜਾਂਦੇ ਆ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਆਪਾਂ ਬਹੁਤ ਕੁਝ ਦੇਖ ਲਿਆ ਬਹੁਤ ਤਜਰਬੇ ਕਰ ਲਏ ਆਪਾਂ ਜਿਹੜਾ ਹੁੰਦਾ ਉਹਨਾਂ ਦੀ ਗੱਲਾਂ ਚਾ ਜੰਨੇ ਆ ਅਪਾ ਇਹਨਾਂ ਦੀ ਗੱਲਾਂ ਜਾ ਕੇ ਝਾੜੂ ਵਾਲਿਆਂ ਦੇ 99 ਐਮਐਲਏ ਜਿਤਾਤੇ ਤੇ ਅੱਜ ਕਿੱਥੇ ਹੋ ਅੱਜ ਹਰ ਜਗ੍ਹਾ ਤੇ 1000 ਕਰੋੜ ਰੁਪਇਆ ਆਪਣੇ ਇਸ਼ਤਿਹਾਰਾਂ ਦੇ ਲਈ ਜਾਂਦੇ ਆ ਤੁਹਾਡੇ ਵਾਸਤੇ ਆਟਾ ਦਾਲ ਦੇਣ ਵਾਸਤੇ ਪੈਸਾ ਹੈ ਨਹੀਂ ਕਹਿੰਦੇ ਛਗਣ ਨਹੀਂ ਮਿਲਦੇ ਪੈਸਾ ਹੈ ਨਹੀਂ ਤੇ 1000 ਕਰੋੜ ਰੁਪਇਆ ਆ ਬੋਡਾਂ ਤੇ ਆਪਣੇ ਇਸ਼ਤਿਹਾਰ ਪੂਰੇ ਪੰਜਾਬ ਦੇ ਤੇ ਪੰਜਾਬ ਤੋਂ ਬਾਹਰ ਤੇ ਲਾਉਣ ਦੇ ਲਈ ਇਹ ਜਾਂ ਮੁੱਖ ਮੰਤਰੀ ਜਿਹੜਾ ਪੰਜਾਬ ਚ ਆਉਂਦਾ ਹੀ ਨਹੀਂ ਮਿਲਦਾ ਹੀ ਨਹੀਂ ਕਲਾ ਕਾਮਾ ਕੇਜਰੀਵਾਲ ਦੇ ਮਗਰ ਮਗਰ ਫਿਰਦਾ ਰਹਿੰਦਾ ਹੈ ਜੇ ਕਿਸੇ ਗਲੀ ਦਾ ਵੀ ਦੁਗਾਟਨ ਕਰਨਾ ਹੈ ਕੇਜਰੀਵਾਲ ਨੂੰ ਬੁਲਾਉਂਦਾ ਇੱਥੇ ਤੇ ਗਲੀ ਦਾ ਦੁਗਾਟਨ ਕਰਨ ਵਾਸਤੇ ਮੈਂ ਬੇਨਤੀ ਕਰਨਾ ਪੰਜਾਬ ਆਪਣਾ ਆਪਣਾ ਪੰਜਾਬ ਹੈ ਆਪਣਾ ਥੋੜੀ ਆਪਣੀ ਮਾਂ ਪਾਟੀ ਹੈ ਥੋੜੇ ਆ ਪਾਰਟੀ 103 ਸਾਲ ਪੁਰਾਣੀ ਪਾਰਟੀ ਹੈ ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ ਆ ਪਾਰਟੀ ਪੰਜਾਬ ਦੇ ਗਰੀਬ ਕਿਸਾਨ ਮਜ਼ਦੂਰ ਦੀ ਉਹ ਆਵਾਜ਼ ਹੈ ਆਪਣੀ ਪਾਰਟੀ ਤੂੰ ਤਗੜਾ ਕਰੋ ਆ ਦਿੱਲੀ ਵਾਲਿਆਂ ਨੂੰ ਪਹਲਾਈਏ ਆ ਜਿੰਨੇ ਵੀ ਝਾੜੂ ਵਾਲੇ ਐ ਭਾਵੇਂ ਹੁਣ ਨਵਾਂ ਕਮਲ ਦਾ ਫੁੱਲ ਵੀ ਆ ਗਿਆ ਹੁਣ ਕਾਂਗਰਸੀ ਐ ਇਹਨਾਂ ਨੇ ਤੇ ਕੱਲਾ ਪੰਜਾਬ ਨੂੰ ਬਰਬਾਦ ਕੀਤਾ ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਮੈਂ ਇੱਕ ਮਤ ਨੂੰ ਵਿਸ਼ਵਾਸ ਦੋਣਾ ਹੈ ਜਿਸ ਦਿਨ ਆਪਣੀ ਸਰਕਾਰ ਆਈ ਜੋ ਵੱਡੇ ਬਾਦਲ ਸਾਹਿਬ ਦਾ ਸੁਪਨਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰੇਰਿਤ ਸਰ ਕਲਗੜ੍ਹ ਨੂੰ ਖੂਬਸੂਰਤ ਬਣਾਉਣਾ ਹੈ ਜਿੱਥੇ ਕੰਮ ਰੁਕਿਆ ਪਹਿਲੇ ਦਿਨ ਸ਼ੁਰੂ ਕਰਕੇ ਉਹ ਸਥਾਨ ਨੂੰ ਕਲਗੜ੍ਹ ਬੋਲੇ ਇਸ ਤੋਂ ਅੰਦਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੀਜੇ ਦੂਜੀ ਗੱਲ ਮੈਂ ਇਸ ਨੌਜਵਾਨ ਵੀਰ ਨੂੰ ਦੱਸਣਾ ਚਾਹ ਬਹੁਤ ਹਿੰਦੀ ਮੈਂ ਤਾਂ ਚੁੰਨ ਚੁੰਨ ਕੇ ਹੀਰੇ ਇਕੱਠੇ ਕਰ ਰਹਾ ਹਾਂ ਦੇਖੋ ਜਿਹੜਾ ਬੰਦਾ ਜਨਤਾ ਜਿਹਦਾ ਉਹਦਾ ਉਹਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਕਿ ਕਿੰਨਾ ਲੋਕੀ ਉਹਨਾਂ ਪਿਆਰ ਕਰਦੇ ਆ ਜਦੋਂ ਮੇਰੇ ਵੀਰ ਨੂੰ ਮਿਲਿਆ ਪਹਿਲੀ ਵਾਰ ਮੈਂ ਕਿਹਾ ਮੈਂ ਕਿਹਾ ਯਾਰ ਤੂੰ ਮੇਰੇ ਨਾਲ ਹੀ ਹੋਣਾ ਹੈ ਕਿਉਂਕਿ ਅਸੀਂ ਅਕਾਲੀ ਦਲ ਇੱਕ ਪਰਿਵਾਰ ਹੈ ਖਾਦਾ ਕੋਈ ਹਇਤਮਾਨ ਨਹੀਂ ਅਸੀਂ ਸਾਰੇ ਪਰਿਵਾਰ ਮੰਗੂ ਹੀ ਫੈਸਲਾ ਕਰਦੇ ਆਂ ਇੱਥੇ ਢਿੱਲੋ ਸਾਹਿਬ ਬੈਠੇ ਆਂ ਚੰਨੀ ਜੀ ਆਪਣਾ ਸ਼ਰਨਜੀਤ ਬੈਠੇ ਆ ਸਾਰੇ ਇੱਥੇ ਲੀਡਰ ਬੈਠੇ ਸਾਰੇ ਪਰਿਵਾਰ ਮੰਗੂ ਹੀ ਆ ਸੀ ਤੋਂ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਆ ਜਿਹੜੀ ਜੰਗ ਆ ਪਾਰਲੀਮੈਂਟ ਦੀ ਬੜੀ ਜ਼ਰੂਰੀ ਹੈ ਆਪਾਂ ਦੱਸਣਾ ਉਹਨਾਂ ਨੂੰ ਕਿ ਜੇ ਤੁਸੀਂ ਠੱਗੀ ਮਾਰ ਕੇ ਸੱਤੋਂ 92 ਸੀਟਾਂ ਲੈ ਜਾ ਸਕਦੇ ਆਂ ਅਸੀਂ ਤੁਹਾਡੀਆਂ ਜਮਾਨਤਾਂ ਜਬਤ ਵੀ ਕਰਾ ਸਕਦੇ ਹਾਂ ਬੋਲੇ 100 ਨਿਰਭੈ ਸਤਿਗੁਰੂ ਜੀ ਮਹਾਰਾਜ ਕੀ ਜੈ ਸੋ ਮੇਰੇ ਵੀਰ ਨੂੰ ਮੈਂ ਕਿਹਾ ਮੈਂ ਆਪਣਾ ਡਾਇਰੈਕਟ ਨੰਬਰ ਦਿੰਦਾ ਇਹਨੂੰ ਮੈਂ ਕਿਹਾ ਜਦੋਂ ਮਰਜ਼ੀ 24 ਘੰਟੇ ਕੋਈ ਕੰਮ ਹੋਏ ਕੋਈ ਸਮੱਸਿਆ ਹੋਏ ਆਪਣੇ ਇਲਾਕੇ ਦੇ ਲੋਕਾਂ ਦੀ ਸਮੱਸਿਆ ਹੋਏ ਮੇਰੇ ਨਾਲ ਗੱਲ ਕਰ ਲਿਆ ਕਰੋ ਜਦੋਂ ਵੀ ਕਿਸੇ ਸਮਾਜ ਨੂੰ ਲੋੜ ਪਏ ਜਾਂ ਕਿਸੇ ਆਪਣੇ ਇਲਾਕੇ ਦੇ ਲੋਕਾਂ ਨੂੰ ਲੋੜ ਪਏ ਜਿੱਥੇ ਵੀ ਲੋੜ ਪਵੇ ਮੇਰੇ ਨਾਲ ਗੱਲ ਕਰ ਲਿਆ ਕਰੋ ਤੇ ਮੈਂ ਚਾਹਣਾ ਹੈ ਜੇ ਨੌਜਵਾਨੀ ਅੱਗੇ ਆਉਣ ਜਿਹੜੀ ਆਪਣੀ ਪਾਰਟੀ ਨੂੰ ਤਕੜਾ ਕਰਨ ਆਹ ਪਾਰਟੀ ਥੋਡੀ ਹੈ ਸ਼੍ਰੋਮਣੀ ਅਕਾਲੀ ਦਲ ਥੋਡੀ ਹੈ ਥੋੜੇ ਬਜ਼ੁਰਗਾਂ ਦੀ ਹੈ ਐਸ ਕਰਕੇ ਆਓ ਆਪਣੀ ਪਾਰਟੀ ਨੂੰ ਤਕੜਾ ਕਰੀਏ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ